ਤੁਹਾਡੀ ਮੰਗ ਜਿਹੜੀ ਹੈਗੀ, ਇੱਕ ਤਾਂ ਜਿਹੜੀ ਹੈ ਪੰਜਾਬ ਪੇ ਸਕੇਲ ਮੰਗਦੇ ਹੋ ਤੁਸੀਂ ਤੇ ਦੂਸਰਾ ਤੁਸੀਂ ਹੋਰ ਕੀ ਹੋਰ?
ਜੀ। ਦੂਸਰਾ ਇਹ ਕਿ ਸਾਡੇ ਦੂਰ ਦਰਾਡੇ ਟੀਚਰ ਬੈਠੇ ਆ ਜੀ, ਜਿਹੜੇ ਮਾਲਵੇ ਜ਼ਿਲ੍ਹਿਆਂ ਚੋਂ ਸਾਰੇ ਜਿਹੜੇ ਦੂਰ ਦਰਾਡੇ ਬੈਠੇ ਆ, ਉਹਨਾਂ ਦੀਆਂ ਬਦਲੀਆਂ ਦਾ ਪੋਰਟਲ ਜਿਹੜਾ ਜਨਰਲ ਬਦਲੀਆਂ ਪੋਰਟਲ ਖੋਲ੍ਹਣਾ ਸਰਕਾਰ ਨੇ ਜਨਵਰੀ 'ਚ ਖੋਲ੍ਹਣਾ ਸੀ ਪਾਲਿਸੀ ਦੇ ਅਕੋਰਡਿੰਗ, ਉਹ ਜਿਹੜਾ ਪੋਰਟਲ ਆ ਉਹ ਜਲਦ ਤੋਂ ਜਲਦ ਖੋਲ੍ਹਿਆ ਜਾਵੇ।
ਇਹ ਆਪਾਂ ਕਿਉਂ ਡਿਮਾਂਡ ਕਰਦੇ ਆ? ਮਤਲਬ ਜਿਹੜੇ ਵੀ ਟੀਚਰ ਨੇ, ਅਦਰਵਾਈਜ਼ ਨਾ ਲਈਓ ਮੇਰੀ ਗੱਲ ਨੂੰ, ਕਿਉਂਕਿ ਟੀਚਰ ਦੀ ਇੱਕ ਕਹਾਵਤ ਬਣੀ ਹੈ, ਮਤਲਬ ਬੜੀ ਲੋਕੋਕਤੀ ਬੜੀ ਜਿਹੜੀ ਹੈ, ਪ੍ਰੋਵਰਬ ਜਿਹੜੀ ਹੈ ਉਹ ਬੜੀ ਪਾਪੂਲਰ ਹੈ ਕਿ ਟੀਚਰ ਗਵਰਨਮੈਂਟ ਦਾ ਕਹਿੰਦਾ ਕਿ ਮੇਰਾ ਜਿਹੜਾ ਸਕੂਲ ਹੋਵੇ ਮੇਰੇ ਘਰ ਦੇ ਕੋਲ ਹੋਵੇ, ਮੇਰੀ ਜਿਹੜੀ ਮਤਲਬ ਮੈਨੂੰ ਜਾਣਾ ਨਾ ਪਵੇ ਕਿਤੇ ਕਿਤੇ 1-2 ਕਿਲੋਮੀਟਰ ਪੜ੍ਹਾਉਣ ਵਾਸਤੇ। ਤੇ ਇਹ ਮਤਲਬ ਕਿਉਂ ਆਪਣੇ ਮਨ 'ਚ ਇਹ ਕਿਉਂ ਆਉਂਦਾ ਸਰਕਾਰ?
ਨਹੀਂ, ਇਹ ਕਿਸੇ ਕਾਨੂੰਨ 'ਚ ਲਿਖਿਆ ਜੀ ਵੀ ਕਿ ਟੀਚਰ ਜਿਹੜਾ ਆਪਦੇ ਘਰ ਤੋਂ 300 ਕਿਲੋਮੀਟਰ ਪਰਿਵਾਰ ਛੱਡ ਕੇ ਬੈਠੇ ਕਿਤੇ ਜੌਬ ਕਰੇ? ਹਰੇਕ ਬੰਦਾ ਜਿੰਨਾ ਟੀਚਰ ਘਰ ਦੇ ਨੇੜੇ ਹੋਊਗਾ, ਜਿਹੜਾ ਉਹ ਅਪ ਡਾਊਨ ਦਾ ਸਮਾਂ ਜਿਹੜਾ ਉਹ ਬਚੂਗਾ, ਉਹੀ ਬੱਚਿਆਂ ਤੇ ਵੱਧ ਲਾਊਗਾ।
ਨਹੀਂ, ਇਹ ਜਦੋਂ ਆਪਣੀ ਅਪਾਇੰਟਮੈਂਟ ਹੋਈ ਸੀ, ਸਾਡੀ ਕੰਡੀਸ਼ਨ ਤੁਹਾਡੀ ਸਰਕਾਰ ਨਾਲ ਹੋਈ ਸੀ ਕਿ ਤੁਸੀਂ 300 ਕਿਲੋਮੀਟਰ ਨਹੀਂ ਜਾਣਾ?
ਬਿਲਕੁਲ ਨਹੀਂ, ਕੋਈ ਕੰਡੀਸ਼ਨ ਨਹੀਂ ਹੋਈ ਸੀ ਜੀ, ਪਰ ਸਰਕਾਰ ਨੇ ਕਿਤੇ ਇਹ ਵੀ ਨਹੀਂ ਲਿਖਿਆ ਸੀ ਕਿ ਤੁਹਾਨੂੰ 300 ਕਿਲੋਮੀਟਰ ਲਾਵਾਂਗੇ।
ਨਹੀਂ, ਮੈਂ ਉਹ ਕਹਿ ਰਿਹਾ ਵੀ ਇਹ ਸਰਕਾਰ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਹਾਡੀ
ਜਦੋਂ ਸਾਡੇ ਸਰ ਜ਼ਿਲ੍ਹਿਆਂ 'ਚ ਪੋਸਟਾਂ ਖਾਲੀ ਪਈਆਂ, ਜਦੋਂ ਜ਼ਿਲ੍ਹੇ 'ਚ ਪੋਸਟਾਂ ਖਾਲੀ ਪਈਆਂ ਤਾਂ ਉੱਥੇ ਕਿਉਂ ਨਾ ਜਾਣਗੇ ਟੀਚਰ ਕੰਮ ਕਰਨਗੇ? ਕੀ ਉਹਨਾਂ ਨੇ ਸੁੱਖਿਆ ਕਿ ਮੰਨ ਲਓ ਆਪਦੇ ਘਰ ਤੋਂ ਦੂਰ 300 ਕਿਲੋਮੀਟਰ ਦੀ ਨੌਕਰੀ ਕਰਨਗੇ?
ਜਿਹੜੇ ਏਰੀਆ 'ਚ ਤੁਹਾਡੀ ਅਪਾਇੰਟਮੈਂਟ ਹੋਈ ਹੈ, ਉਸ ਏਰੀਆ 'ਚ ਵੀ ਜ਼ਰੂਰਤ ਹੈਗੀ, ਰਿਕੁਆਇਰਮੈਂਟ ਹੈਗੀ।
ਇਹ ਪੰਜਾਬ ਦਾ ਕੇਡਰ ਆ ਜੀ, ਪੂਰੇ ਜ਼ਿਲ੍ਹੇ ਵਾਈਜ਼ ਕੇਡਰ ਨਹੀਂ ਹੈ ਸਾਡਾ, ਇਹ ਪੂਰੇ ਪੰਜਾਬ ਦਾ ਕੇਡਰ ਆ।
ਤੁਹਾਡੀ ਮੈਂ ਅੱਗੇ ਪਹਿਲੇ ਕਿਹਾ, ਅਦਰਵਾਈਜ਼ ਨਾ ਲਿਓ ਗੱਲ।
ਜੀ ਜੀ।
ਮੈਂ ਤਾਂ ਵੈਸੇ ਗੱਲ ਕਰਦਾ, ਇੱਕ ਬੜੀ ਚਰਚਾ ਬੜੀ ਹੁੰਦੀ ਰਹਿੰਦੀ ਹੈ ਕਿ ਜਿਸਲੇ ਵੀ ਐਜੂਕੇਸ਼ਨ ਮਿਨਿਸਟਰ ਕੋਈ ਜਿੱਤਦਾ ਨਹੀਂ ਦੁਬਾਰਾ, ਕਹਿੰਦੇ ਜਿਹੜਾ ਵੀ ਐਜੂਕੇਸ਼ਨ ਮਿਨਿਸਟਰ ਬਣਦਾ ਪੰਜਾਬ ਦਾ ਦੁਬਾਰਾ ਨਹੀਂ ਜਿੱਤਦਾ। ਉਹਦਾ ਰੀਜ਼ਨ ਹੈ ਕਿ ਟੀਚਰ ਉਹਦਾ ਹਾਲ ਕਿੰਨਾ ਵਧੀਆ ਕਰ ਦਿੰਦੇ ਆ, ਉਹਦਾ ਧਰਨੇ ਧੁਰਨੇ ਲਾ ਕੇ ਉਹਦੀ ਇੰਨਾ ਕੁ ਪ੍ਰਚਾਰ ਕਰ ਦਿੰਦੇ ਨੇ, ਮਤਲਬ ਐਡਵਰਟਾਈਜ਼ ਕਰ ਦਿੰਦੇ ਨੇ, ਉਹ ਦੁਬਾਰਾ ਵਿਚਾਰਾ ਜਿੱਤ ਨਹੀਂ ਪਾਉਂਦਾ। ਇਹ ਮਤਲਬ ਇਹ ਆਪਾਂ ਕਿਉਂ, ਕੋਈ ਐਸਾ ਨਹੀਂ ਕੋਆਰਡੀਨੇਸ਼ਨ ਹੋ ਸਕਦੀ ਸਰਕਾਰ ਨਾਲ, ਕੋਈ ਤੁਹਾਡਾ ਕੋਈ ਐਦਾਂ ਦਾ ਕੋਈ ਤਾਲਮੇਲ ਹੋਵੇ ਜਿਹੜਾ ਤੁਹਾਡਾ ਵਧੀਆ ਮਤਲਬ ਬਣੇ ਤੇ ਲੋਕਾਂ ਨੂੰ ਮੈਸੇਜ ਵੀ ਵਧੀਆ ਜਾਵੇ? ਟੀਚਰ ਤੁਹਾਨੂੰ ਰਿਸਪੈਕਟ ਦੀ ਜਗ੍ਹਾ ਨਾਲ ਨਜ਼ਰ ਨਾਲ ਆਪਾਂ ਸਾਰੇ ਦੇਖਦੇ ਹਾਂ।
ਜੀ।
ਅਸੀਂ ਕਹਿੰਦੇ ਵੀ ਤੁਸੀਂ ਆਨਰੇਬਲ ਗੁਰੂ ਹੋ ਸਾਰੇ, ਮਤਲਬ ਬੱਚਿਆਂ ਦੇ ਪੜ੍ਹਾਉਣ ਵਾਲੇ ਹੋ। ਇਹ ਮਤਲਬ ਇੱਕ ਮੈਸੇਜ ਅੱਛਾ ਜਾਵੇ, ਕੋਈ ਐਸਾ ਨਹੀਂ ਹੋ ਸਕਦਾ?
ਮੈਸੇਜ ਅੱਛਾ ਹੀ ਹੈ ਜੀ, ਸਰਕਾਰ ਨੂੰ ਪਾਲਿਸੀ ਦੇ ਵਿੱਚ ਸੁਧਾਰ ਕਰਨਾ ਚਾਹੀਦਾ। ਪੋਸਟਾਂ ਜਿਹੜੀਆਂ ਅਨੇਕਾਂ ਸਾਡੇ ਜ਼ਿਲ੍ਹਿਆਂ 'ਚ ਖਾਲੀ ਪਈਆਂ, ਉੱਥੇ ਉਹਨਾਂ ਨੂੰ ਮੰਨ ਲਓ ਲਾ ਦੇਣ। ਅਸੀਂ ਅੱਜ ਨਹੀਂ ਵੀ ਅਸੀਂ ਕਹਿ ਰਹੇ ਹਾਂ, ਸਾਨੂੰ 3-3 ਸਾਲ ਹੋ ਗਏ ਸਾਡੇ ਸਾਥੀਆਂ ਨੂੰ ਜਿਹੜੇ ਦੂਰ ਬੈਠੇ ਆ। ਨਵੀਂ ਭਰਤੀ ਕਰਨ, ਉਹਨਾਂ ਨੂੰ ਉੱਥੇ ਲਾ ਦੇਣ, ਫਿਰ ਨਵੀਂ ਭਰਤੀ ਕਰਨ, ਉਹ ਬਦਲਦੇ ਰਹਿਣ, ਜਾਂ ਫਿਰ ਉਸੇ ਉਹਨਾਂ ਜ਼ਿਲ੍ਹਿਆਂ ਦੇ ਬੰਦੇ ਉੱਥੇ ਭਰਤੀ ਕਰ ਲਏ ਜਾਣ। ਕੋਈ ਨਾ ਕੋਈ ਸਰਕਾਰ ਨੇ ਹੀ ਪਾਲਿਸੀ ਬਣਾਉਣੀ ਆ। ਕੋਈ ਟੀਚਰਾਂ ਦੇ ਰਹਿਣ ਵਾਸਤੇ ਥੋੜ੍ਹਾ ਕੋਈ ਪ੍ਰਬੰਧ ਕੀਤਾ ਜਾਂਦਾ। ਲੇਡੀਜ਼ ਆ ਇਕੱਲੀਆਂ ਰਹਿੰਦੀਆਂ 3-300 ਕਿਲੋਮੀਟਰ ਜਾ ਕੇ, ਉੱਥੇ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰ ਸਕਦੀ, ਜਾਂ ਟੀਚਰ ਹੋਮ ਬਣਾਏ ਜਾਣ, ਜਿੰਨਾ ਚਿਰ ਮੰਨ ਲਓ ਉਹਨਾਂ ਦੀ ਬਦਲੀ ਨਹੀਂ ਹੁੰਦੀ ਉਹਨਾਂ ਨੂੰ ਉੱਥੇ ਰੱਖਿਆ ਜਾਵੇ।
ਓਕੇ, ਸੋ ਹੁਣ ਤੁਸੀਂ ਅੱਜ ਤੁਸੀਂ ਪ੍ਰੋਟੈਸਟ ਕੀਤਾ, ਤੁਹਾਡੀ ਗੱਲਬਾਤ ਸਰਕਾਰ ਨਾਲ ਚੱਲ ਰਹੀ ਹੈ। ਜੇ ਨਹੀਂ ਤੁਹਾਡੀ ਮੰਗ ਮੰਨੀ ਜਾਂਦੀ, ਫਿਰ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਸੀਂ ਆਉਣ ਵਾਲੇ ਦਿਨਾਂ 'ਚ ਜੇ ਪਰਸੋਂ ਸਾਡੀ ਮੀਟਿੰਗ ਨਹੀਂ ਹੁੰਦੀ, ਆਉਣ ਵਾਲੇ ਦਿਨਾਂ 'ਚ ਫਿਰ ਸੰਘਰਸ਼ ਕਰਾਂਗੇ, ਇੱਥੇ ਫਿਰ ਧਰਨਾ ਲਾਉਣ ਆਵਾਂਗੇ।
ਮੀਟਿੰਗ ਤੁਸੀਂ ਚੰਡੀਗੜ੍ਹ ਕਰਨ ਜਾ ਰਹੇ ਹੋ?